ਲਗਭਗ 5 ਦਹਾਕਿਆਂ ਬਾਅਦ, ਯਾਨੀ ਕਿ 54 ਸਾਲ ਬਾਅਦ ਮੁਲਕ ਦੇ ਵਿੱਚ ਜੰਗ ਵਰਗੇ ਹਾਲਾਤ ਬਣ ਗਏ ਨੇ। ਭਾਰਤ ਪਾਕਿਸਤਾਨ ਵੈਸੇ ਤਾਂ ਜਦ ਦਾ ਮੁਲਕ ਆਜ਼ਾਦ ਹੋਇਆ ਉਸ ਤੋਂ ਬਾਅਦ ਹੀ ਤਣਾ ਤਣੀ ਵਾਲਾ ਮਾਹੌਲ ਰਿਹਾ। ਕਈ ਜੰਗਾਂ ਵੀ ਹੋਈਆਂ ਜਿਸ ਦੇ ਵਿੱਚ ਭਾਰਤ ਨੇ ਹਮੇਸ਼ਾ ਜਿੱਤ ਹਾਸਲ ਕੀਤੀ, ਪਰ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਔਰ ਹਮੇਸ਼ਾ ਹੀ ਅਜਿਹੀਆਂ ਕੋਈ ਗਤੀਵਿਧੀਆਂ ਕਰਦਾ ਰਹਿੰਦਾ। ਇਸ ਵਾਰ ਅਜਿਹਾ ਲੱਗਦਾ ਕਿ ਜਿਹੜੀ ਮੌਕ ਡਰਿਲ ਰੱਖੀ ਗਈ ਹੈ, ਇਸ ਮੌਕ ਡਰਿਲ ਨੂੰ ਦੇਖਣ ਤੋਂ ਬਾਅਦ ਮਸਲਾ ਗੰਭੀਰ ਲੱਗਦਾ ਹੈ। ਮੁਲਕ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕੱਲ ਮੌਕ ਡਰਿਲ ਰੱਖੀ ਗਈ ਹੈ ਔਰ ਉਸ ਮੌਕ ਡਰਿਲ ਦੇ ਵਿੱਚ ਇਹ ਦੱਸਿਆ ਜਾਏਗਾ ਕਿ ਜੇ ਜੰਗ ਲੱਗਦੀ ਹੈ ਤਾਂ ਉਸ ਦੌਰਾਨ ਤੁਸੀਂ ਆਪਣਾ ਬਚਾਅ ਕਿਵੇਂ ਕਰਨਾ ਹੈ, ਆਪਣਿਆਂ ਦਾ ਬਚਾਅ ਕਿਵੇਂ ਕਰਨਾ ਔਰ ਮੁਲਕ ਦੇ ਲਈ ਤੁਸੀਂ ਕੀ ਯੋਗਦਾਨ ਪਾ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਕੱਲ ਦੱਸੀਆਂ ਜਾਣਗੀਆਂ। ਵੱਖ-ਵੱਖ ਪ੍ਰਸ਼ਾਸਨ ਦੇ ਸੈਕਟਰ ਨੇ ਜਿਹੜੇ ਇਹ ਮੌਕ ਡਰਿਲ ਕਰਵਾਉਣਗੇ। ਜੇ ਗੱਲ ਪੰਜਾਬ ਦੇ ਸੰਦਰਭ 'ਚ ਕੀਤੀ ਜਾਵੇ ਤਾਂ ਪੰਜਾਬ ਨੇ ਹਮੇਸ਼ਾ ਹੀ, ਤੁਸੀਂ ਇਤਿਹਾਸ ਦੇ ਕੋਈ ਵੀ ਪੰਨਾ ਫਰੋਲ ਕੇ ਦੇਖ ਲਓ, ਮੁਲਕ ਦੀ ਸੁਰੱਖਿਆ ਦੇ ਲਈ ਜੇਕਰ ਕੋਈ ਪਹਿਲੀ ਛਾਤੀ ਅੱਗੇ ਆਈ ਹੈ ਤਾਂ ਉਹ ਪੰਜਾਬ ਦੀ ਆਈ ਹੈ। ਜੇ ਸਭ ਤੋਂ ਵੱਡਾ ਕੋਈ ਯੋਗਦਾਨ ਰਿਹਾ ਤਾਂ ਉਹ ਪੰਜਾਬ ਦਾ ਰਿਹਾ। ਇਹ ਮੈਂ ਸਿਰਫ ਗੱਲਾਂ ਨਹੀਂ ਕਰ ਰਿਹਾ, ਇਹ ਇਤਿਹਾਸਿਕ ਫੈਕਟ ਨੇ। ਉਹ ਕੁਝ ਫੈਕਟ ਅਸੀਂ ਲੈ ਕੇ ਆਏ ਹਾਂ, ਉਹ ਫੈਕਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਉਹ ਫੈਕਟਸ ਦੇਖਣ ਤੋਂ ਬਾਅਦ ਤੁਹਾਨੂੰ ਵੀ ਮਾਣ ਹੋਏਗਾ ਪੰਜਾਬੀ ਹੋਣ ਦੇ ਨਾਤੇ, ਤੁਹਾਨੂੰ ਵੀ ਮਾਣ ਹੋਏਗਾ ਭਾਰਤੀ ਹੋਣ ਦੇ ਨਾਤੇ ਕਿ ਹਾਂ ਭਾਈ, ਪੰਜਾਬ ਨੇ ਜਦੋਂ ਵੀ ਕਦੇ ਲੋੜ ਪਈ ਹੈ ਤਾਂ ਹਿੱਕ ਡਾਹ ਕੇ ਮੁਲਕ ਦਾ ਸਾਥ ਦਿੱਤਾ। ਔਰ ਇਸੇ ਕਰਕੇ ਸਾਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇਸ਼ ਪ੍ਰੇਮੀ ਹੈ ਕਿ ਨਹੀਂ ਹੈ। ਤੁਹਾਡੇ ਸਾਹਮਣੇ ਫੈਕਟਸ ਰੱਖਣ ਲੱਗਾ। ਦਰਅਸਲ ਇਹ ਮਸਲਾ 1962 ਦਾ। 1962 ਦੇ ਵਿੱਚ ਜਦੋਂ ਚੀਨ ਭਾਰਤ ਦੀ ਜੰਗ ਲੱਗੀ ਸੀ ਤਾਂ ਉਸ ਵਕਤ ਮੁਲਕ ਦੇ ਹਾਲਾਤ ਕੋਈ ਜ਼ਿਆਦਾ ਬਿਹਤਰ ਨਹੀਂ ਸੀਗੇ, ਫਾਈਨੈਂਸ਼ੀਅਲ ਤੌਰ ਤੇ ਬਿਹਤਰ ਜ਼ਿਆਦਾ ਹਾਲਾਤ ਨਹੀਂ ਸੀਗੇ। ਉਸ ਮੌਕੇ ਤੇ ਨੈਸ਼ਨਲ ਡਿਫੈਂਸ ਫੰਡ ਬਣਾਇਆ ਗਿਆ। ਉਸ ਦੌਰਾਨ ਪ੍ਰਧਾਨ ਮੰਤਰੀ ਨੇ ਮੁਲਕ ਭਰ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਫੰਡ ਦੇ ਵਿੱਚ ਆਪਣਾ ਤਿਲ ਫੁੱਲ ਭੇਟਾ ਜਿਹੜੀ ਵੀ ਬਣਦੀ ਹੈ ਉਸ ਦਾ ਯੋਗਦਾਨ ਪਾਇਆ ਜਾਵੇ, ਭਾਵੇਂ ਪੈਸਿਆਂ ਦੇ ਰੂਪ ਦੇ ਵਿੱਚ ਹੋਵੇ, ਭਾਵੇਂ ਸੋਨੇ ਦੇ ਰੂਪ ਦੇ ਵਿੱਚ ਹੋਵੇ। ਸੋ ਇਹ ਨੈਸ਼ਨਲ ਡਿਫੈਂਸ ਫੰਡ ਜਦੋਂ ਬਣਾਇਆ ਗਿਆ ਉਸ ਦੇ ਵਿੱਚ ਪੂਰੇ ਮੁਲਕ ਨੇ ਕੀ ਯੋਗਦਾਨ ਦਿੱਤਾ ਤੇ ਪੰਜਾਬ ਨੇ ਕੀ ਯੋਗਦਾਨ ਦਿੱਤਾ, ਇਹ ਤੁਹਾਨੂੰ ਮੈਂ ਕੁਝ ਫੈਕਟਸ ਦੱਸ ਰਿਹਾ। ਵੈਸੇ ਤਾਂ ਕਿਸੇ ਤੇ ਅਹਿਸਾਨ ਨਹੀਂ ਹੈ, ਇਹ ਮੁਲਕ ਲਈ ਕੀਤਾ ਪੰਜਾਬੀਆਂ ਨੇ, ਪਰ ਫਿਰ ਵੀ ਜਿਹੜੀਆਂ ਚੀਜ਼ਾਂ ਨੇ ਉਹ ਤੁਹਾਡੇ ਸਾਹਮਣੇ ਰੱਖਣੀਆਂ ਬਹੁਤ ਜ਼ਰੂਰੀ ਨੇ। ਇਹ ਫੰਡ ਬਣਾਇਆ ਗਿਆ 1962 ਦੀ ਚੀਨ ਭਾਰਤ ਦੀ ਜੰਗ ਮੌਕੇ ਨੈਸ਼ਨਲ ਡਿਫੈਂਸ ਬਣਾਇਆ ਗਿਆ। 28 ਨਵੰਬਰ 1962 ਨੂੰ ਨੈਸ਼ਨਲ ਡਿਫੈਂਸ ਦੇ ਫੰਡ ਦੇ ਜਿਹੜੇ ਅੰਕੜੇ ਆਏ ਸੀ, ਉਹਨਾਂ ਅੰਕੜਿਆਂ ਨੂੰ ਜਰਾ ਗੌਰ ਨਾਲ ਦੇਖਿਓ। ਉਹ ਅੰਕੜੇ ਕੀ ਕਹਿੰਦੇ ਨੇ? ਉਹ ਅੰਕੜੇ ਕਹਿੰਦੇ ਨੇ ਕਿ ਦੇਸ਼ ਭਰ ਦੇ ਵਿੱਚੋਂ ਕੁੱਲ ਫੰਡ ਜੋ ਉਹਨਾਂ ਨੂੰ ਮਿਲਿਆ ਸੀਗਾ ਉਹ ਮਿਲਿਆ ਸੀਗਾ 8 ਕਰੋੜ ਰੁਪਈਆ। ਪੂਰੇ ਮੁਲਕ ਦੇ ਵਿੱਚੋਂ 8 ਕਰੋੜ ਰੁਪਈਆ ਇਕੱਠਾ ਹੋਇਆ। ਪੰਜਾਬ ਨੇ ਇਹਦੇ ਵਿੱਚੋਂ ਕੀ ਯੋਗਦਾਨ ਪਾਇਆ? 3 ਕਰੋੜ 70 ਲੱਖ ਰੁਪਈਆ। ਕੱਲੇ ਪੰਜਾਬ ਨੇ 3 ਕਰੋੜ 70 ਲੱਖ ਰੁਪਈਆ, ਪੂਰੇ ਮੁਲਕ ਦੇ ਵਿੱਚੋਂ 8 ਕਰੋੜ ਇਕੱਠਾ ਹੋਇਆ ਸੀਗਾ। ਲਗਭਗ ਤੁਸੀਂ ਕਹਿ ਸਕਦੇ ਹੋ 44-45% ਕੱਲਾ ਪੰਜਾਬ ਨੇ ਯੋਗਦਾਨ ਪਾਇਆ ਸੀਗਾ। ਇਹ ਕੈਸ਼ ਅਮਾਉਂਟ ਦੀ ਗੱਲ ਹੋ ਰਹੀ ਹੈ।
46% ਯੋਗਦਾਨ ਇਕੱਲੇ ਪੰਜਾਬ ਨੇ ਪਾਇਆ ਸੀਗਾ 8 ਕਰੋੜ ਦੇ ਵਿੱਚੋਂ। ਪੰਜਾਬ ਨੂੰ ਛੱਡ ਕੇ ਬਾਕੀ ਸੂਬਿਆਂ ਚੋਂ ਜਿਹੜਾ ਸੋਨਾ ਮਿਲਿਆ ਸੀਗਾ, ਉਹ ਮਿਲਿਆ ਸੀਗਾ 5 ਕਿਲੋ 327 ਗ੍ਰਾਮ, ਕਿਉਂਕਿ ਸੋਨੇ ਦੀ ਵੀ ਅਪੀਲ ਸੀ, ਤੇ ਪੰਜਾਬ ਨੇ ਦਿੱਤਾ ਸੀ 252 ਕਿਲੋ। ਇਕੱਲੇ ਪੰਜਾਬ ਨੇ 252 ਕਿਲੋ ਸੋਨਾ ਦਿੱਤਾ ਸੀਗਾ। ਪੰਜਾਬ ਨੇ ਮਹਾਰਾਜਾ ਰਣਜੀਤ ਸਿੰਘ ਵੇਲੇ ਮਿਲੇ 12,000 ਦੇ ਕਰੀਬ ਮੈਡਲ ਤੱਕ ਦੇ ਦਿੱਤੇ ਸੀਗੇ, ਮੁਲਕ ਦੇ ਲਈ ਨਿਛਾਵਰ ਕਰ ਦਿੱਤੇ ਸੀਗੇ। ਪੰਜਾਬ ਦੇ ਸਿੱਖਿਆ ਵਿਭਾਗ ਨੇ ਸਾਰੇ ਕਾਲਜ, ਸਕੂਲ, ਹਾਈ ਸਕੂਲ ਸਾਰਿਆਂ ਨੂੰ ਕਹਿ ਦਿੱਤਾ ਸੀਗਾ ਵੀ ਭਾਈ ਤਿਆਰ ਰਹੋ, ਜੇ ਜੰਗ ਵਰਗੇ ਹਾਲਾਤ ਬਣਦੇ ਨੇ ਤਾਂ ਤੁਹਾਡਾ ਯੋਗਦਾਨ ਜਿਹੜਾ ਉਹ ਲਿਆ ਜਾਏਗਾ। ਹੁਣ ਤੁਹਾਨੂੰ ਥੋੜ੍ਹਾ ਜਿਹਾ ਹੋਰ ਡਿਟੇਲ ਦੇ ਵਿੱਚ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਕਿਸ ਤਰੀਕੇ ਨਾਲ। 1962 ਦੇ ਵਿੱਚ ਚੀਨ ਭਾਰਤ ਦੀ ਜੰਗ ਹੋਈ, ਨੈਸ਼ਨਲ ਡਿਫੈਂਸ ਫੰਡ ਬਣਾਇਆ ਗਿਆ, 8 ਕਰੋੜ ਰੁਪਈਆ ਇਕੱਠਾ ਹੋਇਆ ਦੇਸ਼ ਭਰ ਦੇ ਵਿੱਚੋਂ 8 ਕਰੋੜ ਰੁਪਈਆ। ਉਸ 8 ਕਰੋੜ ਦੇ ਵਿੱਚੋਂ 3 ਕਰੋੜ 70 ਲੱਖ ਰੁਪਈਆ ਸਿਰਫ ਪੰਜਾਬ ਨੇ ਜਮ੍ਹਾਂ ਕਰਾਇਆ, 3 ਕਰੋੜ 70 ਲੱਖ। ਅੱਛਾ, ਇੱਕ ਇਹ ਗੱਲ ਵੀ ਬੜੀ ਇੰਟਰਸਟਿੰਗ ਹੈ, ਉਸ ਵੇਲੇ ਅਣਵੰਡਿਆ ਪੰਜਾਬ ਸੀਗਾ, ਜੋ ਪੰਜਾਬ ਹੁਣ ਹੈ ਉਹ ਨਹੀਂ ਸੀ, ਉਸ ਵਕਤ ਹਿਮਾਚਲ ਹਰਿਆਣਾ ਵੀ ਨਾਲ ਸੀ। 46% ਯੋਗਦਾਨ ਇਕੱਲੇ ਪੰਜਾਬ ਨੇ ਪਾ ਦਿੱਤਾ ਸੀਗਾ, 46% ਯੋਗਦਾਨ ਇਕੱਲੇ ਪੰਜਾਬ ਦਾ ਰਿਹਾ ਪੈਸਿਆਂ ਦੇ ਰੂਪ ਦੇ ਵਿੱਚ। ਜਦੋਂ ਸੋਨੇ ਦੀ ਗੱਲ ਆਈ ਤਾਂ ਪੰਜਾਬ ਨੂੰ ਛੱਡ ਕੇ ਬਾਕੀ ਸੂਬਿਆਂ ਨੇ ਜਿਹੜਾ ਸੋਨਾ ਇਕੱਠਾ ਕੀਤਾ ਉਹ 5 ਕਿਲੋ 327 ਗ੍ਰਾਮ ਸੀਗਾ। ਇਹ ਫੈਕਟਸ ਨੇ, ਗੂਗਲ ਕਰਕੇ ਦੇਖ ਲਿਓ। ਇਹ ਨੈਸ਼ਨਲ ਡਿਫੈਂਸ ਫੰਡ ਜਿਹੜਾ ਬਣਾਇਆ ਗਿਆ ਸੀਗਾ ਉਹਦੇ ਅੰਕੜੇ ਅੱਜ ਵੀ ਸੰਭਾਲ ਕੇ ਰੱਖੇ ਹੋਏ ਨੇ, ਤੇ ਪੰਜਾਬ ਨੇ ਦਿੱਤਾ ਸੀ 252 ਕਿਲੋ ਸੋਨਾ। ਪੂਰੇ ਮੁਲਕ ਨੇ ਪੰਜਾਬ ਨੂੰ ਛੱਡ ਕੇ 5 ਕਿਲੋ 327 ਗ੍ਰਾਮ ਤੇ ਇਕੱਲੇ ਪੰਜਾਬ ਨੇ 252 ਕਿਲੋ ਸੋਨਾ ਦਿੱਤਾ ਸੀ। ਇਸ ਸੋਨੇ ਦੇ ਵਿੱਚ ਉਹਨਾਂ ਮਾਵਾਂ ਧੀਆਂ ਨੇ ਆਪਣੇ ਗਲੇ ਦੇ ਹਾਰ, ਕੰਨਾਂ ਦੇ ਵਿੱਚ ਬੁੰਦੇ, ਕੰਨਾਂ ਦੇ ਵਿੱਚ ਕਾਂਟੇ, ਹੱਥਾਂ ਦੇ ਵਿੱਚ ਚੂੜੀਆਂ, ਉਂਗਲਾਂ 'ਚ ਪਈਆਂ ਮੁੰਦਰੀਆਂ ਤੱਕ ਦੇ ਦਿੱਤੀਆਂ ਸੀ। ਔਰ ਇੱਥੋਂ ਤੱਕ ਵੀ, ਇੱਥੋਂ ਅੰਦਾਜ਼ਾ ਲਾਓ, 12,000 ਦੇ ਕਰੀਬ ਸੋਨੇ ਦੇ ਮੈਡਲ ਪੰਜਾਬ ਨੇ ਨਿਛਾਵਰ ਕਰ ਦਿੱਤੇ ਸੀਗੇ। ਔਰ ਉਹ ਮੈਡਲ ਵੀ ਸੀਗੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਵੇਲੇ ਦੇ ਜਿੱਤੇ ਹੋਏ ਮੈਡਲ ਸੀਗੇ, ਉਹ ਮੈਡਲ ਵੀ ਮੁਲਕ ਨੂੰ ਦੇ ਦਿੱਤੇ ਸੀਗੇ ਕਿ ਹਾਂ ਭਾਈ ਮੁਲਕ, ਇਹ ਮੈਡਲਸ ਲੈ ਲਓ, ਸਾਡਾ ਮੁਲਕ ਬਚਾਓ। ਇਹ ਆ ਪੰਜਾਬੀਆਂ ਦਾ ਯੋਗਦਾਨ। 62 ਦੀ ਜੰਗ ਦੌਰਾਨ ਇਹ ਪੰਜਾਬੀਆਂ ਦਾ ਯੋਗਦਾਨ ਪਿਆ। ਇਸ ਤੋਂ ਇਲਾਵਾ ਜਿੰਨੇ ਵੀ ਹਾਈ ਸਕੂਲ, ਸਰਕਾਰੀ ਸਕੂਲ ਸੀ, ਉਹਨਾਂ ਦੇ ਵਿੱਚ ਫੌਜ ਦੀ ਟ੍ਰੇਨਿੰਗ ਸ਼ੁਰੂ ਕਰ ਦਿੱਤੀ ਗਈ ਸੀ ਕਿ ਤੁਸੀਂ ਵੀ ਤਿਆਰ ਰਹੋ, ਜੇ ਲੋੜ ਪਈ ਤਾਂ ਬੱਚਾ ਬੱਚਾ ਦੇਸ਼ ਦਾ ਲੜੇਗਾ ਮੁਲਕ ਦੇ ਲਈ। ਇੱਥੋਂ ਤੱਕ ਵੀ ਜਾਣਕਾਰੀ ਹੈ ਕਿ 2 ਲੱਖ ਬੀਬੀਆਂ ਨੂੰ ਵੀ ਤਿਆਰ ਕੀਤਾ ਗਿਆ ਸੀਗਾ ਕਿ ਜੇ ਲੋੜ ਪਈ ਤਾਂ ਤੁਹਾਨੂੰ ਵੀ ਜੰਗ ਦੇ ਵਿੱਚ ਜਾਣਾ ਪੈ ਸਕਦਾ। ਸੋ ਪੰਜਾਬੀਆਂ ਨੂੰ ਕਿਸੇ ਵੀ ਸਰਟੀਫਿਕੇਟ ਦੀ ਲੋੜ ਨਹੀਂ ਹੈ ਕਿ ਅਸੀਂ ਕਿੰਨੇ ਕੁ ਵੱਡੇ ਦੇਸ਼ ਪ੍ਰੇਮੀ ਆ। ਸਾਡੇ ਅੰਕੜੇ ਬੋਲਦੇ ਨੇ, ਇਹ 252 ਕਿਲੋ ਸੋਨਾ ਬੋਲਦਾ, ਇਹ 3.70 ਕਰੋੜ ਰੁਪਈਆ ਬੋਲਦਾ। ਉਸ ਵੀ 62 ਵੇਲੇ ਦੀ ਗੱਲ ਹੈ, 3 ਕਰੋੜ 70 ਦੀ ਵੈਲਿਊ ਕੀ ਹੋਏਗੀ ਇੱਥੋਂ ਅੰਦਾਜ਼ਾ ਤੁਸੀਂ ਲਾ ਲਓ। ਸੋ ਇਹ ਅੰਕੜੇ ਨੇ ਕੁਝ ਜਿਹੜੇ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੇ ਨੇ, ਔਰ ਇਹਨਾਂ ਅੰਕੜਿਆਂ ਦੇ ਵਿੱਚੋਂ ਇਹ ਪਤਾ ਲੱਗਦਾ ਕਿ ਪੰਜਾਬ ਹਮੇਸ਼ਾ ਮੋਹਰੀ ਹੋ ਕੇ ਮੁਲਕ ਦੇ ਲਈ ਆਂਦਾ ਰਿਹਾ, ਕਿ ਜੇਕਰ ਬਿਪਤਾ ਅੱਜ ਵੀ ਪੰਜਾਬ ਦੇ ਅੱਗੇ ਕੋਈ ਆਂਦੀ ਹੈ ਤਾਂ ਪੰਜਾਬ ਹਿੱਕ ਡਾਹ ਕੇ ਖੜਾ, ਪੰਜਾਬ ਮੁਲਕ ਦੀ ਸ਼ੀਲਡ ਬਣ ਕੇ ਖੜਾ। ਜੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।